ਜਿੰਨੀਆਂ ਵੀ ਸੰਸਥਾਵਾਂ ਸਦਾਈ ਬਣਾਉਂਦੀਆਂ ਵਾ, ਉਹ ਕਿਵੇਂ ਬਣਾਉਂਦੀਆਂ ਹਨ? ਵੀਰੇ, ਜੇ ਮੰਨ ਲਓ ਉਹਨਾਂ ਦੇ ਵਿੱਚੋਂ ਕੁਝ ਲੋਕ ਜਿਹੜੇ ਆ ਉਹ ਬਾਹਰ ਨਿਕਲਣੇ ਵੀ ਹੋਣ ਤਾਂ ਉਹਨਾਂ ਕੋਲ ਨਿਕਲਿਆ ਵੀ ਨਹੀਂ ਜਾਂਦਾ, ਕਿਉਂਕਿ ਉਹ ਇੰਨਾ ਜ਼ਿਆਦਾ ਉਹਨਾਂ ਦੇ ਪ੍ਰਤੀ ਹੋ ਜਾਂਦਾ ਵੀ ਉਹ ਨਹੀਂ ਨਹੀਂ ਕਿਵੇਂ ਉਹਨਾਂ ਨੂੰ ਛੱਡ ਸਕਦੇ। ਇਹ ਇੱਦਾਂ ਕਰਦੇ ਆ ਵੀ ਸ਼ੁਰੂਆਤੀ ਤੌਰ 'ਤੇ ਉੱਪਰ ਉਹ ਸੰਸਥਾਵਾਂ ਭਾਵੇਂ ਮੈਡੀਟੇਸ਼ਨ ਵਾਲੀਆਂ ਹੋਣ ਹੈ ਨਾ, ਭਾਵੇਂ ਕਿਸੇ ਅਧਿਆਤਮਿਕ ਦੇ ਮੇਨ ਦੇ ਅੰਦਰ ਹੋਣ, ਜਾਂ ਫਿਰ ਹੈ ਨਾ ਕੋਈ ਵੀ ਕਹਿਣ ਵੀ ਅਸੀਂ ਬੂਟੇ ਬਾਟੇ ਲਗਾਉਂਦੇ ਹਾਂ ਨਾ, ਇਹਨਾਂ ਦੇ ਵਿੱਚ ਬੜੀਆਂ ਹੋ ਸਕਦੀਆਂ ਸੰਸਥਾਵਾਂ। ਇਹ ਕੀ ਕਰਦੇ, ਸਭ ਤੋਂ ਪਹਿਲਾਂ ਸਾਨੂੰ ਸ਼ੁਰੂ ਸ਼ੁਰੂ ਦੇ ਅੰਦਰ ਆ ਸਾਡਾ ਜਿਹੜਾ ਯਕੀਨ ਉਹ ਜਿੱਤਦੀਆਂ ਪਹਿਲੋਂ, ਵੀ ਅਸੀਂ ਉਹਨਾਂ 'ਤੇ ਯਕੀਨ ਕਰ ਲਈਏ। ਫਿਰ ਸਾਡੇ ਯਕੀਨ ਦੇ ਲਈ ਕਈ ਕਈ ਇੱਦਾਂ ਕਹਿ ਲਓ ਕੁਝ ਮਹੀਨੇ, ਕੁਝ ਸਾਲ, ਹੋ ਸਕਦਾ ਦਸ ਦਸ ਸਾਲ ਤੱਕ ਪਹਿਲੋਂ ਸਹੀ ਸਹੀ ਜਾਣਕਾਰੀ ਦੇਣ। ਹੋ ਸਕਦਾ ਜਿਹੜੀ ਮੈਡੀਟੇਸ਼ਨ ਵਾਲੀ ਹੈਗੇ ਆ ਲੋਕ ਜਾਂ ਸੰਸਥਾਵਾਂ ਬਣਦੀਆਂ ਵਾ ਕੰਟਰੋਲ ਕਰਨ ਵਾਲਿਆਂ ਵੱਲੋਂ ਜਾਂ ਅਣਜਾਣੇ ਦੇ ਅੰਦਰ ਉਹਨਾਂ ਦੇ ਕੰਟਰੋਲ ਦੇ ਅੰਦਰ ਆ ਜਾਂਦੇ ਜਿਹੜੇ, ਉਹ ਸ਼ੁਰੂ ਸ਼ੁਰੂ ਦੇ ਅੰਦਰ ਮੈਡੀਟੇਸ਼ਨ ਦੇ ਅੰਦਰ ਪਹਿਲੋਂ ਇੱਦਾਂ ਕਹਿ ਲਓ ਕਿ ਸਾਰੇ ਹੀ ਮੈਡੀਟੇਸ਼ਨ ਬੜੇ ਜ਼ਿਆਦਾ ਇਫੈਕਟਿਵ ਵਧੀਆ ਤਰੀਕੇ ਦੇ ਦੱਸਦੇ ਸ਼ੁਰੂ ਦੇ ਅੰਦਰ ਮੈਡੀਟੇਸ਼ਨ ਵਾਲੇ, ਪਰ ਬਾਅਦ ਵਿੱਚ ਹੌਲੀ ਹੌਲੀ ਕਰਕੇ ਹੌਲੀ ਹੌਲੀ ਕਰਕੇ ਉਹਨਾਂ ਦੀ ਡਾਇਰੈਕਸ਼ਨ ਚੇਂਜ ਕਰਨਾ ਸ਼ੁਰੂ ਕਰ ਦਿੰਦੇ। ਯਾਨੀ ਕਿ ਪਹਿਲੋਂ ਮੈਡੀਟੇਸ਼ਨ ਉਹ ਉਹ ਕਰਾਉਂਦੇ ਆ ਜਿਹਦਾ ਅਸਰ ਹੁੰਦਾ ਅਸਲ 'ਚ, ਬਾਅਦ ਵਿੱਚ ਹੌਲੀ ਹੌਲੀ ਕਰਕੇ ਥੋੜ੍ਹੀ ਜਿਹੀ ਡਾਇਰੈਕਸ਼ਨ ਚੇਂਜ ਕਰਤੀ ਅਤੇ ਚਲੋ ਜੀ ਆਪਣੀ ਪੂਰੀ ਅਸੈਂਸ਼ਨ ਦੀ ਜਿਹੜੀ ਰਸਤਾ ਉਹ ਪੂਰਾ ਭਟਕ ਗਿਆ। ਸ਼ੁਰੂ ਸ਼ੁਰੂ ਦੇ ਅੰਦਰ ਸਾਨੂੰ ਸਾਡਾ ਯਕੀਨ ਜਿੱਤ ਕੇ ਹੋ ਸਕਦਾ ਕੋਈ ਬੂਟੇ ਲਗਾਉਣ ਵਾਲੀ ਸੰਸਥਾਵਾਂ ਹੋਣ, ਕੋਈ ਮੈਡੀਟੇਸ਼ਨ ਵਾਲੀਆਂ ਹੋਣ, ਯੋਗਾ ਵਾਲੀਆਂ ਹੋਣ ਜਾਂ ਕਿਸੇ ਵੀ ਧਾਰਮਿਕ ਵਾਲੀਆਂ ਹੋਣ ਹੈ ਨਾ, ਇੱਦਾਂ ਦੇ ਜਿਹੜੀ ਸੰਸਥਾਵਾਂ ਉਹ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਹੀ ਸਹੀ ਸਭ ਕੁਝ ਦੱਸਦੀਆਂ, ਇੱਦਾਂ ਦੱਸਦੀਆਂ, ਬਿਲਕੁਲ ਸਹੀ ਵੀ ਦੱਸਦੀਆਂ ਸ਼ੁਰੂ ਦੇ ਅੰਦਰ। ਪਰ ਜਦੋਂ ਬ ਕੁਝ ਲੋਕ ਉਹਨਾਂ ਨਾਲ ਜੁੜ ਜਾਂਦੇ ਆ, ਕੁਝ ਲੈਵਲ ਤੱਕ ਅੱਗੇ ਗੱਲ ਚੱਲ ਜਾਂਦੀ, ਫਿਰ ਹੌਲੀ ਜਿਹੀ ਉਹਨਾਂ ਦੀ ਡਾਇਰੈਕਸ਼ਨ ਚੇਂਜ ਕਰਨੀ ਸ਼ੁਰੂ ਕਰ ਦਿੰਦੇ। ਫਿਰ ਡਾਇਰੈਕਸ਼ਨ ਚੇਂਜ ਕਰਕੇ ਉਹਨਾਂ ਦੀ ਪੂਰੀ ਜਿਹੜੀ ਊਰਜਾ ਵਾ ਕਿਸੇ ਨਾ ਕਿਸੇ ਤਰੀਕੇ ਨਾਲ ਮੈਟ੍ਰਿਕਸ ਨੂੰ ਪੂਰੀ ਜਾਨ ਟਾਈਪ ਉਸ ਲੈਵਲ ਤੱਕ ਉਹਨਾਂ ਲੈ ਕੇ ਜਾਣਾ, ਕੁਝ ਇੱਦਾਂ ਹੁੰਦਾ। ਹੁਣ ਜਿਹੜੇ ਬੰਦੇ ਉਹਨਾਂ ਨਾਲ ਜੁੜੇ ਹੁੰਦੇ ਆ, ਜਦੋਂ ਉਹਨਾਂ ਬਾਰੇ ਸੱਚ ਸੁਣਦੇ ਆ ਨਾ, ਉਹਨਾਂ ਨੂੰ ਸੱਚ ਦਿਖਦਾ ਵੀ ਇਹ ਕੀ ਹੋਣ ਡਿਆ, ਇਹ ਤਾਂ ਮੈਨੀਪੂਲੇਸ਼ਨ ਦੇ ਅੰਦਰ ਆ ਅਸੀਂ। ਪਰ ਫਿਰ ਉਹ ਉਹਨਾਂ ਕੋਲ ਚੀਜ਼ਾਂ ਛੱਡੀਆਂ ਹੀ ਨਹੀਂ ਜਾਂਦੀਆਂ। ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਜੋ ਇੱਦਾਂ ਕਹਿ ਲਓ ਵੀ ਬਹੁਤ ਜ਼ਿਆਦਾ ਆਪਣੇ ਅੰਦਰੋਂ ਵੇਖ ਕੇ ਹੈ ਨਾ ਵੀ ਇੰਨਾ ਟਾਈਮ ਅਸੀਂ ਜੁੜੇ ਹਾਂ, ਉਹਦੇ ਬਾਵਜੂਦ ਵੀ ਉਹਨਾਂ ਨੂੰ ਛੱਡ ਸਕਦੇ ਆ, ਪਰ ਉਹ ਬਹੁਤ ਜ਼ਿਆਦਾ ਥੋੜ੍ਹੇ ਲੋਕ ਹੁੰਦੇ ਆ। ਜ਼ਿਆਦਾਤਰ ਲੋਕ ਉਹਨਾਂ ਕੋਲ ਛੱਡਿਆ ਨਹੀਂ ਜਾਂਦਾ ਇੱਦਾਂ, ਕਿਉਂਕਿ ਉਹਨਾਂ ਦੀ ਸ਼ਰਧਾ ਇੰਨੀ ਜ਼ਿਆਦਾ ਉਹਨਾਂ ਦੇ ਪ੍ਰਤੀ ਹੋ ਜਾਂਦੀ ਹੈ ਕਿ ਕੋਈ ਵੀ ਲੋਕ ਉਹਨਾਂ ਦੇ ਬਾਰੇ ਕੋਈ ਦੱਸਦਾ ਵਾ ਤਾਂ ਫਿਰ ਉਹਨਾਂ ਨੂੰ ਯਕੀਨ ਹੀ ਨਹੀਂ ਹੁੰਦਾ। ਜਿੱਥੇ ਜਿਹੜਾ ਬੰਦਾ ਦੱਸਦਾ ਵਾ ਉਹਨਾਂ ਦੇ ਬਾਰੇ ਸੱਚ, ਫਿਰ ਲੋਕ ਉਹਨਾਂ ਨੂੰ ਬੁਰਾ ਕਹਿਣਾ ਸ਼ੁਰੂ ਕਰ ਦਿੰਦੇ, ਕਿਉਂਕਿ ਜਿਹੜਾ ਸੱਚ ਦਾ ਉਹਨਾਂ ਉਹਦੇ ਨਾਲ ਤਾਂ ਲੋਕ ਹੀ ਬੜੇ ਘੱਟ ਜੁੜੇ ਹੋਣੇ, ਅਤੇ ਜਿਹੜੀ ਇਹਨਾਂ ਦੀਆਂ ਸੰਸਥਾਵਾਂ ਵਾ ਇਹਨਾਂ ਦੇ ਅੰਦਰ ਲੋਕ ਬੜੇ ਜ਼ਿਆਦਾ ਜੁੜੇ ਹੁੰਦੇ। ਮੈਂ ਇਹ ਨਹੀਂ ਕਹਿੰਦਾ ਵੀ ਜਿਹੜੇ ਘੱਟ ਲੋਕ ਜਿਨ੍ਹਾਂ ਨਾਲ ਜੁੜੇ ਉਹ ਵੀ ਸੱਚੇ ਹੀ ਆ, ਇੱਦਾਂ ਨਹੀਂ, ਕੁਝ ਲੋਕ ਉਹ ਵੀ ਵੇਖੇ ਆ ਹੁਣ ਜਿਨ੍ਹਾਂ ਦੇ ਨਾਲ ਘੱਟ ਲੋਕ ਜੁੜੇ ਆ ਅਤੇ ਉਹ ਵੀ ਮੈਨੀਪੂਲੇਸ਼ਨ ਦੇ ਅੰਦਰ ਜਾਣ ਡੇ, ਕਿ ਕੁਝ ਲੋਕਾਂ ਦੇ ਦਿਮਾਗ ਦੇ ਅੰਦਰ ਇੱਦਾਂ ਬੈਠਾ ਹੋਣ ਜਿਹੜੇ ਇਹ ਥੋ ਥੋੜ੍ਹੇ ਲੋਕ ਜਿਨ੍ਹਾਂ ਨਾਲ ਹੁੰਦੇ ਆ ਤਾਂ ਉਹ ਸੱਚੇ ਹੀ ਹੁੰਦੇ ਆ, ਅਤੇ ਫਿਰ ਉਹਨਾਂ ਉਹ ਵੀ ਉੱਦਾਂ ਦੇ ਵੀ ਲੋਕ ਉਹਨਾਂ ਨੇ ਖੜ੍ਹੇ ਕੀਤੇ ਹੁੰਦੇ ਵੀ ਜਿਨ੍ਹਾਂ ਦੇ ਨਾਲ ਥੋੜ੍ਹੇ ਥੋੜ੍ਹੇ ਲੋਕ ਜੁੜਨਗੇ, ਅਤੇ ਜਿਹੜੇ ਥ ਥੋੜ੍ਹੇ ਥੋੜ੍ਹੇ ਲੋਕ ਜੁੜਨਗੇ ਉਹ ਥੋੜ੍ਹੇ ਜ਼ਿਆਦਾ ਸੀਰੀਅਸ ਹੋਣੇ, ਯਾਨੀ ਕਿ ਜ਼ਿਆਦਾ ਸੀਰੀਅਸ ਵਾਲੇ ਲੋਕਾਂ ਦੀ ਵਧੀਆ ਵਾਲੀ ਐਨਰਜੀ ਮੈਟ੍ਰਿਕਸ ਨੂੰ ਜਾਣੀ। ਇਹ ਇੱਦਾਂ ਹੁੰਦਾ, ਇਹ ਬੜਾ ਜ਼ਿਆਦਾ ਗਹਿਰਾਈ ਦੇ ਨਾਲ ਜਾਂਦਾ।
ਯਾਨੀ ਕਿ ਤੁਹਾਨੂੰ ਤੁਹਾਡਾ ਉਹਨਾਂ ਨੇ ਯਕੀਨ ਜਿੱਤਣਾ ਹੁੰਦਾ ਸ਼ੁਰੂ ਦੇ ਅੰਦਰ, ਕਿਸੇ ਨਾਲ ਵੀ ਜਿੱਤਣਾ ਹੋ ਸਕਦਾ। ਤੁਸੀਂ ਉਹ ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਜੇ ਯਕੀਨ ਜਿੱਤ ਲਿਆ ਤਾਂ ਉਸੇ ਵੇਲੇ ਉਹਨਾਂ ਡਾਇਰੈਕਸ਼ਨ ਚੇਂਜ ਕਰ ਦੇਣੀ। ਅਤੇ ਜੇ ਤੁਹਾਡਾ ਯਕੀਨ ਜਿੱਤਣ ਦੇ ਵਿੱਚ ਮੰਨ ਲਓ ਕੋਈ ਦਸ ਸਾਲ ਲੱਗ ਗਏ, ਫਿਰ ਦਸ ਸਾਲ ਤੋਂ ਬਾਅਦ ਵਿੱਚ ਉਹਨਾਂ ਥੋੜ੍ਹੀ ਜਿਹੀ ਡਾਇਰੈਕਸ਼ਨ ਚੇਂਜ ਕਰਨੀ ਸ਼ੁਰੂ ਕਰ ਦੇਣੀ। ਅਤੇ ਜਦੋਂ ਉਹਨਾਂ ਨੇ ਡਾਇਰੈਕਸ਼ਨ ਚੇਂਜ ਕਰਨੀ ਹੈ, ਉਹਨੇ ਇਸ ਤਰੀਕੇ ਦੇ ਨਾਲ ਕਰਨੀ ਕਿ ਤੁਹਾਨੂੰ ਪਤਾ ਨਹੀਂ ਲੱਗਣਾ ਇੱਦਾਂ। ਪਰ ਉਹਨਾਂ ਸੰਸਥਾਵਾਂ ਦੇ ਅੰਦਰ ਰਹਿ ਕੇ ਤੁਹਾਨੂੰ ਉਸ ਤਰ੍ਹਾਂ ਦਾ ਮੈਡੀਟੇਸ਼ਨ, ਉਸ ਤਰ੍ਹਾਂ ਦੀ ਗੱਲਾਂ ਸੁਣਦੀ ਕਿ ਅਸੀਂ ਇਹ ਇਹ ਧਰਤੀ ਨੂੰ ਬੜਾ ਵਧੀਆ ਬਚਾਉਣ ਡੇ ਨਾ, ਇੱਦਾਂ ਦੀ ਗੱਲਾਂ ਗੁੱਲਾਂ ਅਤੇ ਕਰਕੇ ਹੈ ਨਾ, ਅਤੇ ਮੈਟ੍ਰਿਕਸ ਦੇ ਪੁਰਾਣੇ ਵਾਲੇ ਤਰੀਕੇ ਦੇ ਨਾਲ ਚੱਲ ਚੱਲ ਕੇ ਫਿਰ ਉਸੇ ਤਰੀਕੇ ਦੇ ਨਾਲ ਤੁਹਾਨੂੰ ਆਦਤ ਪੈ ਜਾਂਦੀ, ਜਾਂ ਜਿਹੜੇ ਵੀ ਲੋਕ ਉੱਥੇ ਜੁੜੇ ਹੁੰਦੇ ਉਹਨਾਂ ਨੂੰ ਉੱਦਾਂ ਦੀ ਆਦਤ ਪੈ ਜਾਂਦੀ। ਕਿਉਂਕਿ ਜਿਹੜਾ ਨਵੇਂ ਸਿਸਟਮ ਦੇ ਹਿਸਾਬ ਨਾਲ ਹੀ ਜਾਣਾ, ਹੁਣ ਨਵੇਂ ਤਰੀਕੇ ਨਾਲ ਚੱਲਣਾ, ਪੁਰਾਣੀਆਂ ਚੀਜ਼ਾਂ ਤਾਂ ਛੱਡਣੀਆਂ ਪੈਣੀਆਂ ਅਤੇ ਜਿਹੜੇ ਹੌਲੀ ਹੌਲੀ ਵਾਲੇ ਉਹ ਵੀ ਛੱਡਣੀਆਂ ਪੈਣੀਆਂ। ਪਰ ਕਿਉਂਕਿ ਉਹਨਾਂ ਦੀ ਆਦਤ ਪੈ ਗਈ ਹੁੰਦੀ ਹੈ ਉਸ ਥਾਂ 'ਤੇ ਰਹਿ ਕੇ, ਅਤੇ ਫਿਰ ਉਹ ਉਹਨਾਂ ਨੂੰ ਉਹਨਾਂ ਕੋਲ ਛੱਡਿਆ ਹੀ ਨਹੀਂ ਜਾਂਦਾ। ਇੱਦਾਂ ਹੁੰਦਾ। ਜੇ ਉਹ ਲੋਕ ਇਸ ਪਾਸੇ ਵੱਲ ਆ ਵੀ ਜਾਣ ਸੱਚੇ ਵਾਲੇ, ਤਾਂ ਉਹਨਾਂ ਫੇਰ ਭਟਕ ਕੇ ਉੱਥੇ ਦੁਬਾਰਾ ਚੱਲ ਜਾਣਾ, ਕਿਉਂਕਿ ਉਹਨਾਂ ਨੇ ਜੇ ਮੇਰੀ ਵੱਲੋਂ ਗੱਲ ਜਾਂ ਸੱਚੇ ਵਾਲੇ ਥਾਂ ਤੋਂ ਗੱਲ, ਇੱਕ ਅੱਧੀ ਵੀ ਗੱਲ ਉਹਨਾਂ ਵੱਲੋਂ ਕੋਈ ਇਹੋ ਜਿਹੀ ਚੁੱਭ ਗਈ ਜਿਹੜੀ ਉਹਨਾਂ ਦੀ ਸੰਸਥਾ ਨੂੰ ਉਹ ਬੁਰੀ ਲੱਗੀ ਉਹਨੂੰ, ਅਤੇ ਉਹਨਾਂ ਨੂੰ ਉਸੇ ਵੇਲੇ ਸੱਚੇ ਥਾਂ ਤੋਂ ਉਹਨਾਂ ਛੱਡ ਕੇ ਫਿਰ ਉੱਥੇ ਵਾਪਸ ਚੱਲ ਜਾਣਾ, ਯਾਨੀ ਕਿ ਉਹੀ ਭਟਕਣ ਦੇ ਅੰਦਰ ਚੱਲ ਜਾਣਾ। ਭਾਵੇਂ ਕਿ ਉਹ ਭਟਕਣ ਉਹਨਾਂ ਨੂੰ ਦਿਖਣ ਵੀ ਡਈ ਆ, ਪਰ ਫਿਰ ਵੀ ਉਹ ਸਾਹਸ ਕਰਕੇ ਇੱਦਾਂ ਕਹਿ ਲਓ ਉਹ ਤੋਂ ਵਾਪਸ ਨਹੀਂ ਆਉਣਾ ਸ਼ੁਰੂ ਹੋਣਾ। ਅਨਕੰਫਰਟੇਬਲ ਥਾਂ 'ਤੇ ਜਿਹੜਾ ਸੱਚ ਵਾਲਾ ਉਹ ਹੋਣਾ ਵਾ ਨਾ, ਅਤੇ ਜਿਸ ਥਾਂ 'ਤੇ ਪਹਿਲੋਂ ਚੱਲੀ ਜਾਂਦੇ ਉਹ ਕੰਫਰਟੇਬਲ ਹੈ। ਇੱਕੋ ਤਰ੍ਹਾਂ ਦਾ ਮੈਡੀਟੇਸ਼ਨ, ਭਾਵੇਂ ਉਹਨਾਂ ਨੂੰ ਅਸਰ ਵੀ ਨਹੀਂ ਹੋਣ ਡਿਆ, ਉਹ ਇੱਕੋ ਤਰ੍ਹਾਂ ਦੇ ਉਸ ਉਸ ਲੈਵਲ 'ਤੇ ਜਿਹੜੇ ਸਦਾਈ ਬਣਾਈ ਜਾਣ ਡੇ, ਉਹਨਾਂ ਦੇ ਥੱਲੇ ਆ ਕੇ ਫਿਰ ਉਹ ਕੰਫਰਟੇਬਲ ਕੰਫਰਟੇਬਲ ਰੋਜ਼ ਉਸੇ ਤਰ੍ਹਾਂ ਨਾ ਕਰੀ ਜਾਣ ਡੇ, ਰਿਪੀਟ ਹੋ ਗਿਆ ਇੱਦਾਂ। ਅਤੇ ਭਾਵੇਂ ਉਹਦਾ ਅਸਰ ਨਹੀਂ ਹੁੰਦਾ, ਫਿਰ ਵੀ ਲੋਕ ਕਰੀ ਜਾਣ ਡੇ ਅਤੇ ਉੱਥੋਂ ਇਸ ਪਾਸੇ ਵੱਲ ਨਹੀਂ ਆਉਂਦੇ। ਇਹ ਬੜੇ ਥਾਂ 'ਤੇ ਇੱਦਾਂ ਹੋਣ ਡਿਆ, ਇਹ ਮੈਨੀਪੂਲੇਸ਼ਨ ਹੈ। ਇਸ ਕਰਕੇ ਇਹਨੂੰ ਗਹਿਰਾਈ ਦੇ ਨਾਲ ਵੇਖੋ, ਜੇ ਤੁਸੀਂ ਮੈਨੀਪੂਲੇਸ਼ਨ ਦੇ ਅੰਦਰ ਹੈ ਕਿ ਨਹੀਂ ਵੇਖੋ, ਅਤੇ ਜੇ ਉਹ ਤੋਂ ਬਾਹਰ ਨਿਕਲ ਸਕਦੇ ਤਾਂ ਨਿਕਲੋ, ਅਤੇ ਜੇ ਸੱਚਾ ਥਾਂ ਆ ਗਿਆ ਵਾ ਤਾਂ ਉੱਥੇ ਉਹਨਾਂ ਨੂੰ ਪੂਰਾ ਫੋਲੋ ਕਰੋ। ਇੱਦਾਂ ਇਹ ਤੁਸੀਂ ਖੁਦ ਵੇਖਣਾ ਵੀ ਕੀ ਹੈ, ਕਿਸ ਥਾਂ 'ਤੇ ਤੁਹਾਡੀ ਸੰਸਥਾ ਮੈਨੀਪੂਲੇਸ਼ਨ ਦੇ ਵੱਲ ਜਾਣ ਡਈ ਹੈ। ਜਿਹੜੀ ਵੀ ਸੰਸਥਾ ਇੱਦਾਂ ਕਹਿ ਲਓ ਵੀ ਟਰਾਂਸਹਿਊਮਨਿਜ਼ਮ ਦਾ ਏਜੰਡਾ ਲਾਗੂ ਕਰਦੀ ਆ, ਜਿਹੜੀ ਆਖਦੀ ਆ ਵੀ ਨਹੀਂ ਨਹੀਂ ਧਰਤੀ ਦੀ ਜਨਸੰਖਿਆ ਬੜੀ ਵੱਧ ਗਈ ਆ, ਉਹਨੂੰ ਘੱਟ ਕਰਨ ਦੀ ਲੋੜ ਆ, ਇੱਦਾਂ ਸਾਡੇ ਦਿਮਾਗ ਦੇ ਅੰਦਰ ਬਿਠਾਉਂਦੀ ਆ। ਜਿਹੜੀ ਆਖਦੀ ਵੀ ਸਾਡੀ ਜਿੰਨਾ ਵੀ ਕੁਝ ਅਸੀਂ ਧਰਤੀ 'ਤੇ ਖਰਾਬ ਕੀਤਾ ਅਸੀਂ ਖੁਦ ਹੀ ਕੀਤਾ, ਸਭ ਕੁਝ ਅਸੀਂ ਖੁਦ ਹੀ ਕਰਨ ਡੇ ਹਾਂ, ਇੱਦਾਂ ਦਾ ਸਾਡੇ ਦਿਮਾਗ ਦੇ ਅੰਦਰ ਬਿਠਾ ਕੇ ਅਤੇ ਉਹ ਉੱਦਾਂ ਦੀ ਸੰਸਥਾ ਫਿਰ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਉਂਦੀ ਹੈ ਸਾਡੇ ਦੁਆਰਾ।